ਦੋਸਤੋ, ਤੁਸੀਂ ਸੋਸ਼ਲ ਮੀਡੀਆ ਉੱਤੇ ਅਕਸਰ ਹੀ ਅਜਿਹੀਆਂ ਬਹੁਤ ਸਾਰੀਆਂ ਵੀਡੀਓਜ਼ ਜਾਂ ਫਿਰ ਲੋਕਾਂ ਦੇ ਮੂੰਹੋਂ ਇਹ ਕਿੱਸਾ ਕਹਾਣੀ ਕਦੇ ਨਾ ਕਦੇ ਤਾਂ ਜ਼ਰੂਰ ਸੁਣੀ ਹੋਵੇਗੀ ਕਿ 20ਵੀਂ ਸਦੀ ਦੇ ਮਹਾਨ ਸੰਤ ਸਿਪਾਹੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਕੋਲਡ ਡਰਿੰਕ ਦੀ ਕੰਪਨੀ ਦੇ ਬੇਤਾਜ ਬਾਦਸ਼ਾਹ ਕੋਕਾ ਕੋਲਾ ਦੇ ਮਾਲਕ ਨੇ ਆਪਣੇ ਘਰ ਵਿੱਚ ਲਗਾਈ ਹੋਈ ਹੈ। ਭਾਵ ਕਿ ਕੋਕਾ ਕੋਲਾ ਕੰਪਨੀ ਦਾ ਮਾਲਕ ਵੀ ਸੰਤ ਭਿੰਡਰਾਂ ਵਾਲਿਆਂ ਦਾ ਉਪਾਸਕ ਸੀ ਅਤੇ ਉਹਨਾਂ ਦਾ ਇੰਨਾ ਮਾਣ ਸਤਿਕਾਰ ਕਰਦਾ ਸੀ ਕਿ ਅੱਜ ਵੀ ਉਸਨੇ ਸੰਤਾਂ ਦੀ ਫੋਟੋ ਆਪਣੇ ਘਰ ਵਿੱਚ ਕਾਫੀ ਵੱਡੀ ਕਰਕੇ ਸਤਿਕਾਰ ਸਹਿਤ ਲਗਾਈ ਹੋਈ ਹੈ। ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ, ਕੀ ਹੈ ਇਸ ਗੱਲ ਦੀ ਅਸਲੀਅਤ? ਨਾਲ ਹੀ ਆਪਾਂ ਇਹ ਵਿਚਾਰ ਚਰਚਾ ਕਰਾਂਗੇ ਕਿ ਕੋਕਾ ਕੋਲਾ ਕੰਪਨੀ ਦੇ ਮਾਲਕ ਦਾ ਸੰਤਾਂ ਦੇ ਨਾਲ ਕੀ ਸੰਬੰਧ ਸੀ, ਕਿਵੇਂ ਉਹਨਾਂ ਦਾ ਸੰਤਾਂ ਦੇ ਨਾਲ ਮੇਲ ਮਿਲਾਪ ਹੋਇਆ ਤੇ ਕਿਉਂ ਕੋਕਾ ਕੋਲਾ ਕੰਪਨੀ ਮਾਲਕ ਸੰਤਾਂ ਨੂੰ ਰੱਬ ਮੰਨਣ ਲੱਗਾ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੇਵਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਇੰਦਰਾ ਗਾਂਧੀ ਦੇ ਕਹੇ ਤੇ ਆਪਰੇਸ਼ਨ ਬਲੂ ਸਟਾਰ ਤਹਿਤ ਸ੍ਰੀ ਦਰਬਾਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਹਮਲਾ ਕਰਨ ਵਾਲੇ ਮੇਜਰ ਜਨਰਲ ਕੁਲਦੀਪ ਬਰਾੜ ਦਾ ਨਾਮ ਤਾਂ ਤੁਸੀਂ ਸਭ ਨੇ ਸੁਣਿਆ ਹੀ ਹੋਵੇਗਾ, ਜਿਸ ਨੇ ਇਸ ਪੂਰੇ ਸਾਕਾ ਨੀਲਾ ਤਾਰਾ ਦੀ ਅਗਵਾਈ ਕੀਤੀ ਸੀ। ਹਮਲੇ ਤੋਂ ਕਾਫੀ ਸਮਾਂ ਬਾਅਦ ਕੁਲਦੀਪ ਬਰਾੜ ਨੇ ਆਪਰੇਸ਼ਨ ਬਲੂ ਸਟਾਰ ਤੇ ਆਧਾਰਿਤ ਇੱਕ ਕਿਤਾਬ ਵੀ ਲਿਖੀ ਸੀ, ਜਿਸ ਵਿੱਚ ਉਸਨੇ ਆਪਣੇ ਨਜ਼ਰੀਏ ਨਾਲ ਇਸ ਪੂਰੇ ਕਤਲੇਆਮ ਨੂੰ ਬਿਆਨ ਕੀਤਾ ਸੀ। ਹਾਲਾਂਕਿ ਕਤਲੇਆਮ ਕਰਨ ਵਾਲਾ ਵੀ ਉਹ ਖੁਦ ਸੀ। ਬੇਸ਼ੱਕ ਸੰਤ ਭਿੰਡਰਾਂ ਵਾਲੇ ਕੁਲਦੀਪ ਬਰਾੜ ਦੇ ਸਭ ਤੋਂ ਵੱਡੇ ਦੁਸ਼ਮਣ ਸਨ, ਪਰ ਉਸਨੇ ਆਪਣੀ ਕਿਤਾਬ ਵਿੱਚ ਅਸਿੱਧੇ ਤੌਰ ਤੇ ਕਈ ਵਾਰ ਸੰਤਾਂ ਦੀ ਤਾਰੀਫ ਵੀ ਕੀਤੀ। ਉਸਨੇ ਸੰਤਾਂ ਨਾਲ ਜੁੜਦਾ ਇੱਕ ਹੋਰ ਕਿੱਸਾ ਆਪਣੀ ਇਸ ਕਿਤਾਬ ਵਿੱਚ ਸਾਂਝਾ ਕੀਤਾ ਹੈ। ਜਨਰਲ ਕੁਲਦੀਪ ਬਰਾੜ ਆਪਣੀ ਕਿਤਾਬ ਵਿੱਚ ਲਿਖਦਾ ਹੈ ਕਿ ਬੇਸ਼ੱਕ ਸੰਤ ਭਿੰਡਰਾਂਵਾਲਾ ਮੇਰਾ ਸਭ ਤੋਂ ਵੱਡਾ ਦੁਸ਼ਮਣ ਸੀ, ਪਰ ਫਿਰ ਵੀ ਉਸ ਦੀ ਸਲਾਹੁਤਾ ਕਰਨੀ ਬਣਦੀ ਹੈ ਕਿ ਲੋਕ ਉਸ ਨੂੰ ਪੂਜਦੇ ਸਨ ਅਤੇ ਅੱਜ ਵੀ ਪੂਜ ਰਹੇ ਹਨ। ਕੁਲਦੀਪ ਬਰਾੜ ਅੱਗੇ ਲਿਖਦਾ ਹੈ ਕਿ ਸਾਲ 1986 ਵਿੱਚ ਉਹ ਆਪਣੇ ਇੱਕ ਦੋਸਤ ਦੇ ਨਾਲ ਕੋਕਾ ਕੋਲਾ ਕੰਪਨੀ ਦੇ ਮਾਲਕ ਬਾਰੂ ਮੱਲ ਦੇ ਘਰ ਦਿੱਲੀ ਗਿਆ। ਬਰਾੜ ਦੇ ਦੋਸਤ ਦਾ ਬਾਰੂ ਮੱਲ ਰਿਸ਼ਤੇਦਾਰ ਸੀ। ਰਿਸ਼ਤੇ ਵਿੱਚ ਉਹ ਉਸ ਦਾ ਫੁੱਫੜ ਲੱਗਦਾ ਸੀ। ਪਹਿਲਾਂ ਕੋਈ ਸਮਾਂ ਸੀ ਜਦੋਂ ਬਾਰੂ ਮੱਲ ਵੀ ਸੰਤਾਂ ਦਾ ਕੱਟੜ ਵਿਰੋਧੀ ਹੁੰਦਾ ਸੀ। ਕੁਲਦੀਪ ਬਰਾੜ ਲਿਖਦਾ ਹੈ ਕਿ ਇਸੇ ਕਰਕੇ ਮੈਂ ਆਪਣੇ ਦੋਸਤ ਦੇ ਨਾਲ ਬਾਰੂ ਮੱਲ ਦੇ ਘਰ ਗਿਆ ਸੀ ਕਿ ਮੈਂ ਵੀ ਸੰਤਾਂ ਦਾ ਵਿਰੋਧੀ ਹਾਂ ਤੇ ਦੋਵੇਂ ਰਲ ਕੇ ਸਾਡੀ ਸੋਚ ਇੱਕੋ ਹੋਣ ਕਰਕੇ ਵਿਚਾਰ ਵਟਾਂਦਰੇ ਕਰਾਂਗੇ। ਬਰਾੜ ਲਿਖਦਾ ਹੈ ਕਿ ਜਦੋਂ ਅਸੀਂ ਦੋਵੇਂ ਉਸ ਸੇਠ ਦੇ ਘਰ ਜਾਂਦੇ ਹਾਂ ਤਾਂ ਸਾਹਮਣੇ ਇੱਕ ਵੱਡੀ ਆਲੀਸ਼ਾਨ ਕੋਠੀ ਹੈ, ਜਿਸ ਦੇ ਬਾਹਰ ਕਈ ਕਈ ਗਨਮੈਨ ਖੜ੍ਹੇ ਸਨ।
ਜਦੋਂ ਘਰ ਦੇ ਅੰਦਰ ਦਾਖਲ ਹੁੰਦੇ ਤਾਂ ਸਾਹਮਣੇ ਹੀ ਦੀਵਾਰ ਉੱਤੇ ਇੱਕ ਕਾਫੀ ਵੱਡੀ ਫੋਟੋ ਸੰਤ ਭਿੰਡਰਾਂ ਵਾਲਿਆਂ ਦੀ ਬਾਰੂਮੱਲ ਦੇ ਘਰ ਵਿੱਚ ਲੱਗੀ ਹੋਈ ਸੀ। ਇਹ ਦੇਖ ਕੇ ਬਰਾੜ ਲਿਖਦਾ ਹੈ ਕਿ ਮੈਂ ਤਾਂ ਹੈਰਾਨ ਹੋ ਗਿਆ ਤੇ ਮੈਂ ਆਪਣੇ ਦੋਸਤ ਨੂੰ ਪੁੱਛਣ ਲੱਗਾ ਕਿ ਤੂੰ ਤਾਂ ਕਹਿੰਦਾ ਸੀ ਕਿ ਮੇਰਾ ਫੁੱਫੜ ਸੰਤਾਂ ਦਾ ਕੱਟੜ ਵਿਰੋਧੀ ਹੈ, ਉਹ ਉਸ ਨੂੰ ਗਲਤ ਮੰਨਦਾ ਹੈ, ਪਰ ਇਸ ਨੇ ਤਾਂ ਸੰਤਾਂ ਦੀ ਇੱਕ ਵੱਡੀ ਤਸਵੀਰ ਆਪਣੇ ਘਰ ਵਿੱਚ ਲਗਾਈ ਹੋਈ ਹੈ। ਅਜੇ ਦੋਵੇਂ ਉਹ ਇਹੀ ਗੱਲਾਂ ਕਰ ਰਹੇ ਸਨ ਕਿ ਇੰਨੇ ਨੂੰ ਸੇਠ ਬਾਰੂਮੱਲ ਵੀ ਉਹਨਾਂ ਦੇ ਕੋਲ ਆ ਜਾਂਦਾ ਹੈ ਤੇ ਉੱਥੇ ਤਸਵੀਰ ਵਾਲੀ ਜਗ੍ਹਾ ਕੋਲ ਹੀ ਉਸ ਨੂੰ ਬਿਠਾ ਕੇ ਗੱਲਬਾਤ ਕਰਨ ਲੱਗਦਾ ਅਤੇ ਗੱਲਾਂ ਕਰਦੇ ਕਰਦੇ ਹੀ ਉਸਦੇ ਇੱਕ ਵਾਰ ਹੰਝੂ ਨਿਕਲ ਜਾਂਦੇ ਹਨ। ਜਦੋਂ ਉਹਨਾਂ ਦੋਹਾਂ ਨੇ ਬਾਰੂਮੱਲ ਤੋਂ ਰੋਣ ਦਾ ਕਾਰਨ ਪੁੱਛਿਆ ਤਾਂ ਉਸਨੇ ਦੱਸਿਆ ਕਿ ਮੈਂ ਉਹ ਬਦਕਿਸਮਤ ਇਨਸਾਨ ਹਾਂ ਜੋ ਸੰਤਾਂ ਦੇ ਦਰਸ਼ਨ ਨਹੀਂ ਕਰ ਸਕਿਆ। ਇਹ ਸੁਣ ਕੇ ਕੁਲਦੀਪ ਬਰਾੜ ਬਾਰੂਮੱਲ ਤੋਂ ਪੁੱਛਣ ਲੱਗਾ ਕਿ ਤੁਸੀਂ ਇਹ ਗੱਲ ਕਿਵੇਂ ਕਹਿ ਰਹੇ ਹੋ? ਤੁਸੀਂ ਤਾਂ ਉਹਨਾਂ ਦੇ ਕੱਟੜ ਵਿਰੋਧੀ ਹੁੰਦੇ ਸੀ, ਤੁਹਾਡੀ ਤਾਂ ਸੰਤਾਂ ਦੇ ਨਾਲ ਸੋਚ ਹੀ ਨਹੀਂ ਮਿਲਦੀ ਸੀ। ਹੁਣ ਤੁਸੀਂ ਬੋਲ ਰਹੇ ਹੋ ਕਿ ਮੇਰੀ ਇਹ ਬਦਕਿਸਮਤੀ ਹੈ ਕਿ ਮੈਂ ਸੰਤਾਂ ਦੇ ਦਰਸ਼ਨ ਨਹੀਂ ਕਰ ਸਕਿਆ। ਇਸ ਦੇ ਪਿੱਛੇ ਦੀ ਕਹਾਣੀ ਜੋ ਬਾਰੂਮੱਲ ਸੁਣਾਉਂਦਾ, ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਕੁਲਦੀਪ ਬਰਾੜ ਦੇ ਜਵਾਬ ਵਿੱਚ ਬਾਰੂਮੱਲ ਦੱਸਦਾ ਕਿ ਮੇਰਾ ਪੋਤਰਾ ਸੰਦੀਪ ਕੁਮਾਰ ਉਦੋਂ 11 ਸਾਲਾਂ ਦਾ ਸੀ ਜਦੋਂ ਉਸ ਨੂੰ ਕੈਂਸਰ ਹੋ ਗਿਆ। ਬ੍ਰੇਨ ਵਿੱਚ ਇੱਕ ਟਿਊਮਰ ਬਣ ਗਿਆ। ਉਸ ਦੇ ਦਿਮਾਗ ਵਿੱਚ 82% ਟਿਊਮਰ ਬਣ ਗਿਆ ਸੀ। ਅਸੀਂ ਅਮਰੀਕਾ, ਕੈਨੇਡਾ, ਇੰਗਲੈਂਡ ਸਾਰੀਆਂ ਕੰਟਰੀਆਂ ਵਿੱਚ ਉਸ ਨੂੰ ਇਲਾਜ ਵਾਸਤੇ ਲੈ ਕੇ ਗਏ, ਪਰ ਕਿਤੋਂ ਵੀ ਉਸ ਨੂੰ ਆਰਾਮ ਨਹੀਂ ਸੀ ਮਿਲ ਰਿਹਾ। ਡਾਕਟਰਾਂ ਦੇ ਜਵਾਬ ਦੇਣ ਤੋਂ ਬਾਅਦ ਬਾਰੂਮੱਲ ਦੱਸਦਾ ਹੈ ਕਿ ਅਸੀਂ ਕਾਫੀ ਥਾਵਾਂ, ਬਹੁਤ ਸਾਰੇ ਡੇਰਿਆਂ ਤੇ ਵੀ ਨੱਕ ਰਗੜਿਆ, ਸਾਧਾਂ ਕੋਲ ਵੀ ਗਏ, ਪੁਜਾਰੀਆਂ ਕੋਲ ਵੀ ਗਏ। ਕਿਸੇ ਨੇ ਕਿਹਾ ਗਊਆਂ ਦੀ ਸੇਵਾ ਕਰੋ। ਅਸੀਂ ਸਾਰਾ ਕੁਝ ਕਰਕੇ ਦੇਖ ਲਿਆ, ਪਰ ਕਿਤੇ ਵੀ ਕਿਸੇ ਪਾਸਿਓਂ ਵੀ ਸਾਨੂੰ ਕੋਈ ਹੱਲ ਨਾ ਨਿਕਲਿਆ। ਇੰਨੇ ਨੂੰ ਮੇਰੀ ਕੁੜਮਣੀ, ਜਿਨ੍ਹਾਂ ਦੇ ਸੰਤਾਂ ਦੇ ਨਾਲ ਪੁਰਾਣਾ ਮੇਲ ਮਿਲਾਪ ਸੀ, ਉਹ ਪਹਿਲਾਂ ਲੁਧਿਆਣੇ ਰਹਿੰਦੇ ਸਨ। ਉਹਨਾਂ ਨੇ ਬੱਚੇ ਨੂੰ ਸੰਤਾਂ ਕੋਲ ਲਿਜਾਣ ਦੀ ਜਿੱਦ ਕੀਤੀ, ਪਰ ਮੈਂ ਉਹਨਾਂ ਨੂੰ ਰੋਕਦਾ ਰਿਹਾ। ਪਰ ਇੱਕ ਦਿਨ ਉਹ ਮੇਰੇ ਤੋਂ ਬਿਨਾਂ ਪੁੱਛੇ ਹੀ ਬੱਚੇ ਨੂੰ ਸੰਤਾਂ ਕੋਲ ਲੈ ਗਏ। ਸੰਤ ਉਹਨਾਂ ਨੂੰ ਪਹਿਲਾਂ ਤੋਂ ਹੀ ਜਾਣਦੇ ਸਨ। ਜਦੋਂ ਉਹ ਅੰਮ੍ਰਿਤਸਰ ਗਏ ਤਾਂ ਉਹਨਾਂ ਦੀ ਆਓ ਭਗਤ ਕੀਤੀ ਗਈ। ਇੰਨੇ ਨੂੰ ਫਿਰ ਉਹਨਾਂ ਨੇ ਸੰਤਾਂ ਨੂੰ ਉਸ ਬੱਚੇ ਨਾਲ ਮਿਲਾਇਆ ਅਤੇ ਦੱਸਿਆ ਕਿ ਡਾਕਟਰ ਕਹਿ ਰਹੇ ਹਨ ਕਿ ਇਹ ਤਾਂ ਬਸ 1-2 ਮਹੀਨੇ ਹੀ ਜਿਉਂਦਾ ਰਹਿ ਸਕੇਗਾ। ਸੰਤ ਕਹਿਣ ਲੱਗੇ ਕਿ ਕੋਈ ਨਾ, ਗੁਰੂ ਰਾਮਦਾਸ ਜੀ ਕਰਨਗੇ ਕਿਰਪਾ। ਤੇ ਨਾਲ ਹੀ ਉਹਨਾਂ ਨੇ ਬੱਚੇ ਦੇ ਸਿਰ ਤੇ ਹੱਥ ਫੇਰਦੇ ਹੋਏ ਆਪਣੇ ਇੱਕ ਸਿੰਘ ਨੂੰ ਆਖਿਆ ਕਿ ਤੁਸੀਂ ਇਸ ਬੱਚੇ ਦੇ ਸਿਰ ਤੇ ਪਵਿੱਤਰ ਸਰੋਵਰ ਦਾ ਜਲ ਲਿਆ ਕੇ ਪਾਓ। ਨਾਲ ਹੀ ਇੱਕ ਸਿੰਘ ਸੁਖਮਨੀ ਸਾਹਿਬ ਦਾ ਪਾਠ ਕਰਦਾ ਰਹੇ। ਜਿੰਨਾ ਚਿਰ ਪਾਠ ਸੰਪੂਰਨ ਨਹੀਂ ਹੁੰਦਾ, ਓਨਾ ਚਿਰ ਜਲ ਸਿਰ ਤੇ ਥੋੜ੍ਹਾ ਥੋੜ੍ਹਾ ਕਰਕੇ ਪਾਉਂਦੇ ਰਹੋ। ਉਸ ਤੋਂ ਬਾਅਦ ਦਰਬਾਰ ਸਾਹਿਬ ਲਿਜਾ ਕੇ ਅਰਦਾਸ ਕੀਤੀ ਗਈ। ਨਾਲ ਹੀ ਇੱਕ ਅਖੰਡ ਪਾਠ ਸਾਹਿਬ ਰੱਖਣ ਦਾ ਹੁਕਮ ਕੀਤਾ ਗਿਆ ਤੇ ਕਿਹਾ ਕਿ ਸਾਰੇ ਪਰਿਵਾਰ ਨੇ ਬੈਠ ਕੇ ਸੰਪੂਰਨ ਸ੍ਰੀ ਅਖੰਡ ਪਾਠ ਸਾਹਿਬ ਸਰਵਣ ਕਰਨਾ ਹੈ। ਜਿਹੜਾ ਪਾਠੀ ਸਿੰਘ ਅਖੰਡ ਪਾਠ ਸਾਹਿਬ ਕਰੇਗਾ, ਉਸਨੇ ਘੱਟੋ ਘੱਟ 25 ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਜ਼ਰੂਰ ਲਈ ਹੋਵੇ, ਭਾਵ ਕਿ 3 ਦਿਨ ਲਗਾਤਾਰ ਬੱਚੇ ਦੇ ਕੰਨਾਂ ਵਿੱਚ ਗੁਰਬਾਣੀ ਪੈਣੀ ਚਾਹੀਦੀ ਹੈ। ਇਹ ਸੁਣ ਕੇ ਦੂਜਾ ਜਿੱਥੇ ਪਰਿਵਾਰ ਜ਼ਿਆਦਾ ਯਕੀਨ ਨਹੀਂ ਸੀ ਕਰ ਰਿਹਾ, ਪਰ ਬੱਚੇ ਦੀ ਨਾਨੀ ਨੂੰ ਪੂਰਾ ਯਕੀਨ ਸੀ। ਨਾਲ ਹੀ ਸੰਤਾਂ ਨੇ ਹੁਕਮ ਕੀਤਾ ਕਿ ਕਦੇ ਵੀ ਬੱਚੇ ਦੇ ਸਿਰ ਤੋਂ ਕੇਸ ਨਾ ਕੱਟੇ ਜਾਣ, ਗੁਰੂ ਰਾਮਦਾਸ ਜੀ ਮਿਹਰ ਕਰਨਗੇ। ਪਰਿਵਾਰ ਜਦੋਂ ਅੰਮ੍ਰਿਤਸਰ ਤੋਂ ਵਾਪਸ ਆ ਰਿਹਾ ਸੀ ਤਾਂ ਕਰਨਾਲ ਟੱਪ ਕੇ ਹੀ ਬੱਚਾ ਉੱਠ ਕੇ ਬੈਠ ਗਿਆ। ਨਾਲ ਹੀ ਜਿਹੜਾ ਬੱਚਾ ਲੰਬੇ ਸਮੇਂ ਤੋਂ ਗਲੂਕੋਜ਼ ਤੇ ਸੀ, ਉਹ ਕੁਝ ਖਾਣ ਨੂੰ ਵੀ ਮੰਗਣ ਲੱਗਾ। ਬੱਚੇ ਦੀ ਨਾਨੀ ਨੇ ਆ ਕੇ ਸਾਰੀ ਰਹਿਤ ਮਰਿਆਦਾ ਅਨੁਸਾਰ ਸ੍ਰੀ ਅਖੰਡ ਪਾਠ ਸਾਹਿਬ ਕਰਵਾਇਆ ਤੇ ਜਦੋਂ 23 ਦਿਨਾਂ ਬਾਅਦ ਬੱਚੇ ਦੀ ਰਿਪੋਰਟ ਕਰਵਾਈ ਗਈ ਤਾਂ ਉਸ ਦਾ ਟਿਊਮਰ ਘਟ ਕੇ ਸਿਰਫ 1-2% ਹੀ ਰਹਿ ਚੁੱਕਾ ਸੀ। ਇਹ ਦੇਖ ਕੇ ਪੂਰਾ ਪਰਿਵਾਰ ਖੁਸ਼ ਹੋਇਆ। ਲੰਡਨ ਤੱਕ ਦੇ ਡਾਕਟਰ ਹੈਰਾਨ ਰਹਿ ਗਏ ਕਿ ਇਹ ਕਿੱਦਾਂ ਹੋ ਸਕਦਾ ਹੈ, ਪਰ ਗੁਰੂ ਰਾਮਦਾਸ ਜੀ ਨੇ ਆਪਣੀ ਕਿਰਪਾ ਕੀਤੀ। ਇਹ ਸੁਣਾਉਂਦੇ ਹੋਏ ਬਾਰੂਮਲ ਨੇ ਕਿਹਾ ਕਿ ਮੈਂ ਤਾਂ ਇਸ ਕਰਕੇ ਰੋ ਰਿਹਾ ਕਿ ਮੈਂ ਸੰਤਾਂ ਦੇ ਦਰਸ਼ਨ ਕਿਉਂ ਨਾ ਕੀਤੇ, ਜਿਸ ਨੂੰ ਮੈਂ ਅੱਤਵਾਦੀ ਸਮਝਦਾ ਰਿਹਾ, ਉਸ ਨੇ ਮੇਰੇ ਬੱਚੇ ਨੂੰ ਬਚਾਇਆ। ਸੋ ਦੋਸਤੋ, ਇਹ ਸੀ ਸਾਰੀ ਹਕੀਕਤ ਕਿ ਸੰਤ ਭਿੰਡਰਾਂ ਵਾਲਿਆਂ ਦੀ ਤਸਵੀਰ ਕੋਕਾ-ਕੋਲਾ ਕੰਪਨੀ ਦੇ ਮਾਲਕ ਦੇ ਘਰ ਵਿੱਚ ਕਿਵੇਂ ਲੱਗੀ ਹੋਈ ਹੈ। ਬੇਸ਼ੱਕ ਇਸੇ ਕਿਤਾਬ ਵਿੱਚ ਕੁਲਦੀਪ ਬਰਾੜ ਨੇ ਨਫ਼ਰਤੀ ਭਾਸ਼ਾ ਵਿੱਚ ਇਹ ਵੀ ਲਿਖਿਆ ਕਿ ਸੰਤਾਂ ਨੇ ਇਹ ਸਭ ਕੁਝ ਹਿੰਦੂਆਂ ਨੂੰ ਪਿੱਛੇ ਲਾਉਣ ਲਈ ਕੀਤਾ ਸੀ, ਕਿਉਂਕਿ ਜਿਹੜੇ ਪਾਣੀ ਵਿੱਚ ਮੱਛੀਆਂ ਤੈਰਦੀਆਂ ਹਨ ਉਹ ਪਾਣੀ ਇੱਕ ਤਰ੍ਹਾਂ ਨਾਲ ਚਾਰਜ ਹੁੰਦਾ ਰਹਿੰਦਾ ਹੈ, ਜੋ ਬਿਮਾਰੀਆਂ ਦੂਰ ਕਰ ਸਕਦਾ ਹੈ। ਪਰ ਬਰਾੜ ਦੀ ਇਸ ਦਲੀਲ ਵਿੱਚ ਪਿੱਛੇ ਕਿੰਨੀ ਕੁ ਸੱਚਾਈ ਹੈ, ਇਹ ਹੁਣ ਤੁਸੀਂ ਹੀ ਦੱਸ ਸਕਦੇ ਹੋ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।